ਸਮਾਜ ਵਿੱਚ ਕਿਸੇ ਵੀ ਉੱਚੀ ਪਦਵੀ 'ਤੇ ਜਾਣ ਲਈ ਟੈਸਟ ਹੋਣੇ ਸ਼ੁਰੂ ਹੋ ਗਏ ਅਤੇ ਟੈਸਟਾਂ ਵਿੱਚ ਜੋ ਮੁਕਾਬਲਾ, ਕੰਪੀਟੀਸ਼ਨ ਹੁੰਦਾ ਹੈ, ਉਹ ਬੜਾ ਸਖਤ ਹੁੰਦਾ ਹੈ। ਇਸ ਲਈ ਪੜ੍ਹਾਈ ਦੀ ਬੜੀ ਲੋੜ ਹੈ। ਫਾਜ਼ਿਲਕਾ ਦੇ ਵਿੱਚ ਆ ਪਿੰਡਾਂ ਤੋਂ ਅਤੇ ਘਰਾਂ ਤੋਂ ਬਾਹਰ ਆਉਣ ਵਾਲੇ ਬੱਚਿਆਂ ਨੂੰ ਪੜ੍ਹਾਈ ਦਾ ਮਾਹੌਲ ਦੇਣ ਲਈ ਫਾਜ਼ਿਲਕਾ ਦੇ ਘਾਹ ਮੰਡੀ ਵਿਖੇ ਇੰਡੋ ਕਨੇਡੀਅਨ ਬੱਸ ਸਰਵਿਸ ਦਫ਼ਤਰ ਦੇ ਉੱਤੇ ਦਾ ਅਰਬਨ ਰੀਡਿੰਗ ਰੂਮ ਲਾਇਬ੍ਰੇਰੀ ਖੁੱਲ੍ਹ ਚੁੱਕੀ ਹੈ, ਜਿੱਥੇ ਤੁਸੀਂ ਆ ਕੇ ਬੈਠ ਸਕਦੇ ਹੋ ਅਤੇ ਇੱਥੇ ਇੰਟਰਨੈਟ ਸੇਵਾਵਾਂ, ਪੀਣ ਲਈ ਸਾਫ਼ ਪਾਣੀ, ਵਾਸ਼ਰੂਮ ਜਾਣ ਲਈ ਚੰਗੇ ਤੇ ਵਧੀਆ ਵਾਸ਼ਰੂਮ ਅਤੇ ਖਾਣਾ ਖਾਣ ਲਈ ਚੰਗਾ ਵਧੀਆ ਡਾਈਨਿੰਗ ਰੂਮ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਖੁੱਲ੍ਹੀ ਪਾਰਕਿੰਗ ਵੀ ਹੈ ਅਤੇ ਇਹ ਪਾਰਕਿੰਗ ਸੀਸੀਟੀਵੀ ਕੈਮਰਿਆਂ ਦੇ ਅੰਦਰ ਵੇਖੀ ਜਾ ਸਕਦੀ ਹੈ। ਇੱਥੇ ਤੁਹਾਡੇ ਖੜ੍ਹੇ ਵਹੀਕਲ ਵੀ ਸੇਫ ਹਨ। ਇਹ ਇਸ ਲਈ ਬਣਾਇਆ ਗਿਆ ਹੈ ਵੀ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਇੱਥੇ ਬੈਠ ਕੇ ਸ਼ਾਂਤ ਮਾਹੌਲ ਵਿੱਚ ਪੰਜ ਤੋਂ ਚਾਰ ਘੰਟੇ, ਸੱਤ ਤੋਂ ਅੱਠ ਘੰਟੇ ਪੜ੍ਹਾਈ ਕਰ ਸਕਦੇ ਨੇ ਅਤੇ ਫਾਜ਼ਿਲਕਾ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਸਮਾਂ ਦੇਣ ਵਾਲੀ ਦਾ ਅਰਬਨ ਰੀਡਿੰਗ ਰੂਮ ਲਾਇਬ੍ਰੇਰੀ ਹੈ, ਜੋ ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਖੁੱਲ੍ਹੀ ਰਹਿੰਦੀ ਹੈ। ਇੱਥੇ ਐਡਮਿਸ਼ਨ ਲੈਣ ਲਈ ਤੁਸੀਂ ਆਓ, ਤੁਸੀਂ ਵੇਖੋ ਵੀ ਕਿਸ ਤਰ੍ਹਾਂ ਦਾ ਵਧੀਆ ਮਾਹੌਲ ਇਸ ਲਾਇਬ੍ਰੇਰੀ 'ਚ ਬਣਾਇਆ ਗਿਆ ਹੈ। ਬਾਹਰ ਦਾ ਸ਼ੋਰ ਸ਼ਰਾਬਾ, ਸ਼ਾਂਤੀ ਪੂਰੀ ਤਰ੍ਹਾਂ ਇਸ ਲਾਇਬ੍ਰੇਰੀ ਵਿੱਚ ਸੇਫ ਹੈ ਅਤੇ ਪੜ੍ਹਾਈ ਲਈ ਮਨ ਕਰਦਾ ਹੈ ਅਤੇ ਜੋ ਬੈਠਣ ਲਈ ਕੁਰਸੀਆਂ ਬਣਾਈਆਂ ਗਈਆਂ ਹਨ, ਉਹ ਵੀ ਬਹੁਤ ਵਧੀਆ ਸੁਚੱਜੇ ਢੰਗ ਨਾਲ ਬਣਾਈਆਂ ਗਈਆਂ ਹਨ। ਇੱਥੇ ਇੱਕ ਤੋਂ ਲੈ ਕੇ ਪੰਜਾਹ ਤੱਕ ਦੀ ਸੀਟਿੰਗ ਕੀਤੀ ਗਈ ਹੈ। ਤੁਸੀਂ ਵੇਖੋ ਕਿਸ ਤਰ੍ਹਾਂ ਵਿਦਿਆਰਥੀ ਇੱਥੇ ਬੈਠੇ ਪੜ੍ਹ ਰਹੇ ਹਨ ਅਤੇ ਆਪਣੀ ਪੜ੍ਹਾਈ ਦਾ ਲਾਹਾ ਲੈ ਰਹੇ ਹਨ ਅਤੇ ਮਾਹੌਲ ਸਿੱਖਿਆ ਦਾ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ। TERSAIM AGGARWAL ਜੀ ਵੱਲੋਂ ਇੰਡੋ ਕਨੇਡੀਅਨ ਬੱਸ ਸਰਵਿਸ ਦਫ਼ਤਰ ਦੇ ਬਿਲਕੁਲ ਉੱਪਰ ਸੁਬਾਹ ਛੇ ਵਜੇ ਤੋਂ ਲੈ ਕੇ ਸ਼ਾਮ ਦਸ ਵਜੇ ਤੱਕ ਖੁੱਲ੍ਹਣ ਵਾਲੀ ਇੱਕਮਾਤਰ ਲਾਇਬ੍ਰੇਰੀ ਹੈ। ਤੁਸੀਂ ਵੇਖੋ ਵੀ ਇੱਥੇ ਬੈਠਣ ਨੂੰ ਜੋ ਚੇਅਰ ਰੱਖੀਆਂ ਗਈਆਂ ਹਨ, ਉਹ ਵੀ ਬਹੁਤ ਵਧੀਆ ਢੰਗ ਨਾਲ ਲਿਆਂਦੀਆਂ ਗਈਆਂ ਹਨ ਅਤੇ ਬੜੇ ਤਰੀਕੇ ਨਾਲ ਰੱਖੀਆਂ ਗਈਆਂ ਹਨ ਵੀ ਇੱਥੇ ਜੇ ਵਿਦਿਆਰਥੀ ਨੇ ਬੈਠ ਕੇ ਪੰਜ ਤੋਂ ਸੱਤ ਘੰਟੇ ਪੜ੍ਹਨਾ ਹੈ ਤਾਂ ਉਸਨੂੰ ਥਕਾਵਟ ਨਾ ਹੋਵੇ। ਹੋਰ ਇੱਥੇ ਕਿਸ ਕਿਸ ਤਰ੍ਹਾਂ ਦੇ ਸੁਵਿਧਾਵਾਂ ਹਨ, ਆਓ ਕਰੀਏ ਤਰਸੇਮ ਜੀ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤੁਹਾਡਾ ਏਬੀਐਨ 'ਚ ਸਵਾਗਤ ਹੈ ਜੀ। ਤੁਹਾਡੇ ਪਿੱਛੇ ਇੱਕ ਬੋਰਡ ਲੱਗਿਆ ਹੈ, ਦਾ ਅਰਬਨ ਰੀਡਿੰਗ ਰੂਮ, ਕਿਉਂ ਲੋੜ ਪਈ?
ਸਭ ਤੋਂ ਪਹਿਲਾਂ ਤਾਂ ਅਰਬਨ ਰੀਡਿੰਗ ਰੂਮ ਵੱਲੋਂ ਏਬੀਐਨ ਨਿਊਜ਼ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਥੇ ਆ ਕੇ ਸਾਡੀ ਕਵਰੇਜ ਕੀਤੀ। ਅਸੀਂ ਅਰਬਨ ਰੀਡਿੰਗ ਰੂਮ ਦਾ ਸਾਡਾ ਇਹ ਮਤਲਬ ਸੀਗਾ ਵੀ ਬੱਚਿਆਂ ਨੂੰ ਇੱਕ ਵਧੀਆ ਐਨਵਾਇਰਮੈਂਟ, ਵਧੀਆ ਪੀਸਫੁਲ ਏਰੀਆ ਚਾਹੀਦਾ ਸੀਗਾ। ਆਮ ਆਪਾਂ ਲਾਇਬ੍ਰੇਰੀਆਂ ਦੇਖਦੇ ਹਾਂ, ਲੇਕਿਨ ਮੈਂ ਉਸ ਤੋਂ ਐਕਸਟਰਾ ਹਟ ਕੇ ਕਰਨਾ ਚਾਹੁੰਦਾ ਸੀਗਾ। ਇਸ ਵਾਸਤੇ ਬਹੁਤ ਵਧੀਆ ਆਪਦੇ ਵੱਲੋਂ ਮਤਲਬ ਸਿਸਟਮ ਬਣਾਇਆ ਅਸੀਂ। ਤੇ ਇੱਕ ਜਿਹੜੀ ਸਾਡੀ ਟਾਈਮਿੰਗ ਆ ਸਾਡੀ ਲਾਇਬ੍ਰੇਰੀ ਦੇ ਬਰਾਬਰ ਕਿਸੇ ਦੀ ਸਵੇਰ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਦੀ ਸਾਡੀ ਟਾਈਮਿੰਗ ਆ। ਬਾਕੀ ਕਿਸੇ ਲਾਇਬ੍ਰੇਰੀ ਦੀ ਇੰਨੀ ਟਾਈਮ ਹੈ ਨਹੀਂ। ਤੇ ਅਸੀਂ ਜਿਵੇਂ ਕਿ ਬਲੈਂਕਟ ਹੈ, ਬੱਚਿਆਂ ਨੂੰ ਠੰਡ ਲੱਗੇ, ਚੇਅਰ ਆ ਬਹੁਤ ਕੰਫਰਟੇਬਲ ਆ, ਪਾਣੀ ਦਾ ਗਰਮ ਠੰਡੇ ਦਾ ਅਰੇਂਜਮੈਂਟ ਆ, ਡਾਈਨਿੰਗ ਏਰੀਆ। ਉਸ ਤੋਂ ਬਾਅਦ ਐਕਸਟਰਾ ਉੱਪਰ ਸਪੇਸ ਵੀ ਬਣਾਈ ਹੈ ਵੀ ਅਸੀਂ ਜੇ ਕਿਸੇ ਬੱਚੇ ਨੂੰ ਧੁੱਪੇ ਬੈਠਣਾ ਚਾਹੁੰਦਾ ਥੋੜ੍ਹੀ ਬਹੁਤ ਦੇਰ ਵਾਸਤੇ, ਤੇ ਉਹ ਸਾਰਾ ਅਰੇਂਜਮੈਂਟ ਕੀਤਾ ਹੋਇਆ ਹੈ ਅਸੀਂ। ਤੇ ਪਾਰਕਿੰਗ ਦੀ ਸੁਵਿਧਾ ਸਾਡੇ ਕੋਲ ਬਹੁਤ ਵਧੀਆ ਹੈ। ਹਰ ਵੇਲੇ ਅਸੀਂ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਮੈਡਮ ਸਾਡੇ ਬੈਠੇ ਹੋਏ ਆ, ਅਸੀਂ ਬੈਠੇ ਹੋਏ ਆ, ਪੂਰਾ ਧਿਆਨ।
ਜਿਵੇਂ ਤੂੰ ਦੱਸਿਆ ਵੀ ਚੇਅਰਸ ਦਾ ਸਿਸਟਮ ਬਹੁਤ ਵਧੀਆ ਹੈ, ਬੱਚਾ ਆਉਂਦਾ ਹੈ, ਉਹਦੇ ਉਹਦੇ ਲਈ ਜਿਹੜਾ ਵਾਈਫਾਈ ਸਿਸਟਮ ਹੈ ਜਾਂ ਕੰਪਿਊਟਰ ਸਿਸਟਮ ਹੈ, ਉਹ ਵੀ?
ਹਾਂਜੀ ਹਾਂਜੀ, ਸਾਰਾ ਅਵੇਲੇਬਲ ਆ। ਵਾਈਫਾਈ ਫੁੱਲ ਸਪੀਡ ਦਾ ਵਾਈਫਾਈ ਲੱਗਿਆ ਹੋਇਆ, ਕੰਫਰਟੇਬਲ ਚੇਅਰ ਲੱਗੀ ਹੋਈ ਆ, ਬਲੈਂਕਟ ਦਿੱਤਾ ਗਿਆ, ਮੋਬਾਇਲ ਸਟੈਂਡ ਦਿੱਤਾ ਗਿਆ ਬੱਚੇ ਨੂੰ ਆਪਦੇ ਕੈਬਨ ਦੇ ਵਿੱਚ ਬੈਠ ਕੇ। ਫਿਰ ਸੈਪਰੇਟ ਸੈਪਰੇਟ ਕੈਬਨ ਆ ਬੱਚਿਆਂ ਦੇ। ਤੇ
ਇਹ ਕਿਹਾ ਜਾ ਸਕਦਾ ਹੈ ਵੀ ਪੜ੍ਹਨ ਵਾਲੇ ਬੱਚੇ ਜਿਹੜੇ ਫਾਜ਼ਿਲਕਾ ਤੋਂ ਦੂਰ ਦੁਰਾਡੇ ਤੋਂ ਸ਼ਹਿਰ ਪੜ੍ਹਨ ਲਈ ਆਉਂਦੇ ਨੇ, ਤਾਂ ਉਹਨਾਂ ਨੂੰ ਪੜ੍ਹਨ 'ਚ ਕਈ ਵਾਰੀ ਦਿੱਕਤ ਹੁੰਦੀ ਹੈ, ਮਾਹੌਲ ਨਹੀਂ ਮਿਲਦਾ, ਉਹ ਦਾ ਅਰਬਨ ਰੀਡਿੰਗ ਰੂਮ 'ਚ ਮਿਲ ਸਕਦਾ ਹੈ?
ਹਾਂਜੀ ਹਾਂਜੀ, ਬਹੁਤ ਪੂਰਾ ਸਹੀ ਬਿਲਕੁਲ ਚੁਆਇਸ ਹੋਏਗੀ ਅਰਬਨ ਰੀਡਿੰਗ ਰੂਮ ਦੇ ਵਿੱਚ। ਸਾਡਾ ਮਤਲਬ ਹੈ ਵੀ ਇੱਕ ਵਾਰੀ ਤੁਸੀਂ ਆ ਕੇ ਵਿਜ਼ਿਟ ਜ਼ਰੂਰ ਕਰੋ, ਤੁਹਾਨੂੰ ਪਤਾ ਲੱਗੇਗਾ ਵੀ ਬਾਕੀਆਂ ਲਾਇਬ੍ਰੇਰੀਆਂ ਨਾਲੋਂ ਕਿੰਨਾ ਡਿਫਰੈਂਸ ਹੈ।
ਕਿਸੇ ਨੇ ਐਡਮਿਸ਼ਨ ਲੈਣੀ ਹੋਵੇ ਤਾਂ ਉਹਦੇ ਲਈ ਕੀ ਕ੍ਰਾਈਟੇਰੀਆ ਰੱਖਿਆ ਗਿਆ ਵੀ ਇੱਥੇ ਆ ਕੇ ਜੇ ਕਿਸੇ ਨੇ ਐਡਮਿਸ਼ਨ ਬੱਚੇ ਦੀ ਕਰਾਉਣੀ ਹੋਵੇ ਜਾਂ ਬੱਚੇ ਐਡਮਿਸ਼ਨ ਲੈਣੀ ਹੋਵੇ?
ਹਾਂ, ਅਸੀਂ ਨੀਚੇ ਸਾਡਾ ਆਫਿਸ ਬਣਿਆ ਹੋਇਆ ਹੈਗਾ ਤੇ ਤੁਸੀਂ ਜਦੋਂ ਮਰਜ਼ੀ ਆਓ, ਅਸੀਂ ਤਾਂ ਸਵੇਰ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਅਵੇਲੇਬਲ ਹਾਂ।
ਕੀ ਫੀਸ ਸਟਰਕਚਰ ਰੱਖਿਆ ਗਿਆ ਜੀ?
ਫੀਸ ਵੀ ਬਿਲਕੁਲ ਜੈਨੂਅਨ ਜੀ ਰੱਖੀ ਗਈ ਹੈ। ਮਤਲਬ ਤੁਸੀਂ ਅਗਰ ਚਾਰ ਘੰਟੇ ਬੱਚਾ ਬੈਠਦਾ ਤਾਂ ਪੰਜ ਸੌ ਰੁਪਇਆ ਮਹੀਨਾ ਰੱਖਿਆ ਗਿਆ। ਉਸ ਤੋਂ ਬਾਅਦ ਸੌ ਰੁਪਏ ਘੰਟਾ ਅਸੀਂ ਚਾਰਜ ਕਰਦੇ ਹਾਂ। ਅਗਰ ਤੁਸੀਂ ਅੱਠ ਘੰਟੇ ਬੈਠਦੇ ਹੋ ਤਾਂ ਅੱਠ ਸੌ ਰੁਪਇਆ, ਫੁੱਲ ਡੇ ਬੈਠੋ ਤੁਸੀਂ ਇੱਕ ਹਜ਼ਾਰ ਰੁਪਇਆ ਚਾਰਜ ਫੀਸ ਲੈਣੀ।
Per month?
ਹਾਂਜੀ, ਪਰ
ਇੱਕ ਹਜ਼ਾਰ ਰੁਪਏ ਪਰ ਮੰਥ।
ਹਾਂਜੀ।
ਹੋਰ ਬੱਚੇ ਦੇ ਆਇਡੈਂਟੀ ਨਾਲ ਲੈਂਦੇ ਹੋ, ਕੀ ਲੈਂਦੇ ਹੋ ਵੀ ਬੱਚਾ ਵਾਕਈ ਪੜ੍ਹਨ ਵਾਲਾ ਹੈ, ਜਾਂ ਕਈ ਵਾਰ ਅਕਸਰ ਹੁੰਦਾ ਵੀ ਐਡਮਿਸ਼ਨ ਲੈ ਲਈ, ਨਹੀਂ ਪੜ੍ਹਦੇ?
ਨਹੀਂ ਜੀ ਨਹੀਂ, ਅਸੀਂ ਇੱਦਾਂ ਦਾ ਪ੍ਰੋਸੈਸ ਨਹੀਂ ਰੱਖਿਆ। ਅਸੀਂ ਆਪਦਾ ਸਾਰਾ ਕੁਝ ਦੇਖਭਾਲ ਕਰਕੇ ਫਿਰ ਬੱਚੇ ਨੂੰ ਅਸੀਂ ਐਡਮਿਸ਼ਨ ਦਿੰਦੇ ਹਾਂ, ਇਸ ਤਰ੍ਹਾਂ ਨਹੀਂ ਇਸ ਕਿਉਂ ਸਾਡੇ ਬੱਚਿਆਂ ਨੂੰ ਬਾਕੀਆਂ ਨੂੰ ਡਿਸਟਰਬੈਂਸ ਹੋ ਜੇ, ਉਹ ਕੰਮ ਨਹੀਂ ਆ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰੋਗੇ ਜਾਂ ਜਿਹੜੇ ਪਿੰਡਾਂ ਤੋਂ ਬੱਚੇ ਆਉਂਦੇ ਨੇ ਉਹਨਾਂ ਨੂੰ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇੱਕ ਵਾਰੀ ਸਾਡੀ ਅਰਬਨ ਰੀਡਿੰਗ ਰੂਮ ਦੇ ਵਿੱਚ ਤੁਸੀਂ ਵਿਜ਼ਿਟ ਕਰਕੇ ਜਾਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ এনवायरमेंਟ ਆ, ਕਿਸ ਤਰ੍ਹਾਂ ਦੀ।
ਜੇ ਕਿਸੇ ਨੇ ਤੁਹਾਡੇ ਨਾਲ ਫੋਨ ਤੇ ਸੰਪਰਕ ਕਰਨਾ ਹੋਵੇ ਤਾਂ ਨੰਬਰ ਕੀ ਹੋਏਗਾ?
ਸਾਡਾ mobile number double nine one five seven double four triple zero.
Address ਪੂਰਾ ਕੀ ਰਹੇਗਾ ਜੀ?
ਘਾਸ ਮੰਡੀ Fazilka, Indo Canadian bus service ਦਾ ਆਫਿਸ ਤਾਂ ਹਰ ਬੰਦੇ ਨੂੰ ਪਤਾ ਹੀ ਹੈ, ਤੇ ਉੱਥੇ ਜਦੋਂ ਮਰਜ਼ੀ ਆਓ ਤੁਸੀਂ ਜਾ ਕੇ ਸਾਨੂੰ।